ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕਰਨ ਦੇ ਲਈ ਸਾਬਕਾ ਕੈਬਨਿਟ ਮੰਤਰੀ ਤੇ ਅਕਾਲੀ ਦਲ ਦੇ ਆਗੂ sucha singh langah ਪਹੁੰਚੇ, ਜਿੱਥੇ ਕਿ ਉਹਨਾਂ ਨੂੰ ਜੇਲ੍ਹ ਪ੍ਰਸ਼ਾਸਨ ਵੱਲੋਂ ਬਿਕਰਮ ਮਜੀਠੀਆ ਦੇ ਨਾਲ ਮੁਲਾਕਾਤ ਕਰਨ ਤੋਂ ਰੋਕ ਦਿੱਤਾ ਗਿਆ। ਤੇ ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ sucha singh langah ਨੇ ਕਿਹਾ ਹੈ ਕਿ ਉਹਨਾਂ ਦੀ ਮੁਲਾਕਾਤ ਅੱਜ ਬਿਕਰਮ ਸਿੰਘ ਮਜੀਠੀਆ ਦੇ ਨਾਲ ਨਹੀਂ ਹੋਣ ਦਿੱਤੀ ਗਈ ਹੈ ਤੇ ਲੇਕਿਨ ਜੇਕਰ ਅਕਾਲੀ ਦਲ ਦੀ ਸਰਕਾਰ ਬਣੇਗੀ ਤਾਂ ਸਰਕਾਰ ਬਣਦੇ ਹੀ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਦੇ ਨਿਯਮ ਵੀ ਬਦਲੇ ਜਾਣਗੇ।
ਅੱਜ ਸਾਨੂੰ ਆਪਣੇ ਲੀਡਰ ਦੀ ਮੁਲਾਕਾਤ ਕਰਨ ਤੋਂ ਰੋਕਿਆ ਜਾ ਰਿਹਾ ਵਾ ਤੇ ਮਹਿਸੂਸ ਹੋਇਆ ਕਿ ਜਿਵੇਂ ਅਸੀਂ ਆਜ਼ਾਦ ਦੇਸ਼ ਵਿੱਚ ਨਹੀਂ ਰਹਿੰਦੇ। ਮੈਂ ਸਮਝਦਾ ਵਾਂ ਕਿ ਇਹ ਇੱਕ ਬਹੁਤ ਵੱਡਾ ਧੱਕਾ ਵਾ ਤੇ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਕਦੇ ਕਿਸੇ ਦੀ ਆ ਗਈ, ਕਦੇ ਕਿਸੇ ਦੀ ਆ ਗਈ। ਸਾਡੀ ਵੀ ਸਰਕਾਰ ਬਣੀ ਸੀ, ਕਾਂਗਰਸ ਦੀ ਵੀ ਬਣੀ ਸੀ, ਅੱਜ ਆਮ ਪਾਰਟੀ ਦੀ ਏ, ਕੱਲ੍ਹ ਪਤਾ ਨਹੀਂ ਕਿਹਦੀ ਹੋਣੀ ਏ। ਤੇ ਇਹੋ ਜਿਹੇ ਕਾਨੂੰਨ ਜਿਹੜੇ ਆ ਬਦਲ ਦੇਣੇ ਚਾਹੀਦੇ ਨੇ। ਜੇ ਕਿਸੇ ਵਿਅਕਤੀ ਦਾ ਚੰਗਾ ਅਸਰ ਰਸੂਖ ਆ, ਭਾਵੇਂ ਉਹ ਕਿਸੇ ਪਾਰਟੀ ਨਾਲ ਵੀ ਸੰਬੰਧ ਰੱਖਦਾ ਹੋਵੇ, ਜੇ ਕੋਈ ਉਹਦੀ ਮੁਲਾਕਾਤ ਕਰਨ ਆਉਂਦੇ ਨੇ ਤੇ ਭਾਵੇਂ ਹਫ਼ਤੇ ਦੇ ਵਿੱਚ ਇੱਕ ਦਿਨ ਰੱਖ ਲੈਣ ਤੇ ਉਹਦੀ ਖੁੱਲ੍ਹੀ ਮੁਲਾਕਾਤ ਜਿਹੜੀ ਹੈ ਕਰਵਾ ਦੇਣੀ ਚਾਹੀਦੀ ਹੈ, ਤਾਂ ਕਿ ਜੇਲ੍ਹ ਵਿੱਚ ਬੈਠਾ ਬੰਦਾ ਵੀ ਮਹਿਸੂਸ ਕਰੇ ਕਿ ਮੈਂ ਇੱਕ ਆਜ਼ਾਦ ਦੇਸ਼ ਦੇ ਵਿੱਚ ਰਹਿ ਰਿਹਾ ਵਾਂ ਤੇ ਆਜ਼ਾਦੀ ਦਾ ਨਿੱਘ ਮਾਣ ਰਿਹਾ ਵਾਂ। ਤੇ ਅੱਜ ਮੈਂ ਸਮਝਣਾ ਕਿ ਇੱਕ ਗੁਲਾਮੀ ਨਾਲੋਂ ਵੀ ਭਰਾਂਦ ਜ਼ਿੰਦਗੀ ਜਿਹੜੀ ਹੈ ਬਤੀਤ ਕਰ ਰਹੇ ਹਾਂ ਅਸੀਂ ਇੱਥੇ ਰਹਿ ਕੇ।
ਤੁਸੀਂ ਜੇਲ੍ਹ ਸੁਪਰਡੈਂਟ ਨੂੰ ਕਿਹਾਗਾ ਵੀ ਤੁਸੀਂ ਜਦੋਂ ਸਾਡੀ ਸਰਕਾਰ ਆਊਗੀ ਵੀ ਅਸੀਂ ਰੂਲ ਰੈਗੂਲੇਸ਼ਨ ਇਹ ਬਦਲਾਂਗੇ।
ਬਦਲ ਦਿਆਂਗੇ, ਲੋਕਾਂ ਨੂੰ, ਲੋਕਾਂ ਵਾਸਤੇ ਲੋਕਾਂ ਦੇ ਨੁਮਾਇੰਦੇ ਬਣ ਕੇ ਆਉਣਾ ਤੇ ਜਿਹੜੇ ਲੋਕ ਚਾਹੁਣਗੇ ਉਹੋ ਜਿਹੇ ਕਾਨੂੰਨ ਬਣਾਵਾਂਗੇ।
ਉਧਰ ਜੇਲ੍ਹ ਸੁਪਰਡੈਂਟ ਇੰਦਰਜੀਤ ਸਿੰਘ ਕਾਹਲੋਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਜੇਲ੍ਹ ਦੇ ਨਿਯਮਾਂ ਦੇ ਮੁਤਾਬਿਕ ਹੀ ਪ੍ਰਸ਼ਾਸਨ ਵੱਲੋਂ ਮੁਲਾਕਾਤ ਕਰਵਾਈ ਜਾਂਦੀ ਹੈ ਤੇ ਇਸ ਦੇ ਚਲਦੇ ਹੀ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਦੇ ਲਈ ਦਸ ਪਰਿਵਾਰਕ ਮੈਂਬਰਾਂ ਤੇ ਦੋ ਵਕੀਲਾਂ ਦੇ ਨਾਮ ਹੀ ਲਿਸਟ ਦੇ ਵਿੱਚ ਸ਼ਾਮਲ ਨੇ ਤੇ ਬਾਕੀ ਜੋ ਲਿਸਟ ਦੇ ਵਿੱਚ ਸ਼ਾਮਲ ਨਹੀਂ ਹੈ ਉਸ ਵਿਅਕਤੀ ਦੇ ਨਾਲ ਮੁਲਾਕਾਤ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ।
ਰੂਲਸ ਇਹ ਨੇ ਜੀ, ਕੋਈ ਵੀ ਪਰਿਵਾਰਕ ਮੈਂਬਰ ਮੁਲਾਕਾਤ ਕਰ ਸਕਦਾ, ਕੋਈ ਵੀ ਜਿਹੜਾ ਅੰਦਰ ਇਨਮੇਟ ਹੈ, ਚਾਹੇ ਉਹ ਕੈਦੀ ਹੈ, ਚਾਹੇ ਉਹ ਹਵਾਲਾਤੀ ਹੈ। ਉਹ ਦਸ ਮੈਂਬਰ ਜਿਹੜੇ ਨੇ ਪਰਿਵਾਰਕ ਮੈਂਬਰ, ਇਨਕਲੂਡਿੰਗ ਉਹਨਾਂ ਦੇ ਵਕੀਲ ਸਾਹਿਬਾਨ ਜਿਹੜੇ ਦੋ ਕੋਰਟ ਦੇ ਵਿੱਚ ਕੇਸ ਲੜਦੇ ਨੇ, ਉਹਨਾਂ ਦੀ ਮੁਲਾਕਾਤ ਉਹ ਕਰਨ ਦੇ ਲਈ ਇੰਟਾਈਟਲ ਨੇ ਜੀ। ਅਸੀਂ ਉਹਨਾਂ ਦੀ ਮੁਲਾਕਾਤ ਕਰਵਾ ਰਹੇ ਹਾਂ ਜੀ ਸਾਰਿਆਂ ਦੀ।
ਤੇ ਹੁਣ ਇਹ- ਇਹਨਾਂ ਨੇ ਕੀ ਤੁਸੀਂ ਸਮਝਾਇਆ?
ਮੈਂ ਤੁਹਾਨੂੰ ਤੁਹਾਡੇ ਸਾਹਮਣੇ ਦੱਸਿਆ ਜੀ, ਪਰਿਵਾਰਕ ਮੈਂਬਰਾਂ ਦੀ ਅਸੀਂ ਮੁਲਾਕਾਤ ਜਿਹੜੀ ਉਹ ਕਰਵਾ ਰਹੇ ਹਾਂ। ਪਰਿਵਾਰਕ ਮੈਂਬਰ ਵੀ ਉਹ ਜਿਹੜੇ ਮਤਲਬ ਜੋ ਇਨਮੇਟ ਹੈ ਉਹ ਦੱਸਦੇ ਨੇ ਕਿ ਇਹ ਇਹਨਾਂ ਨਾਲ ਪਰਿਵਾਰ ਦੇ ਨਾਲ ਮੈਂ ਮੁਲਾਕਾਤ ਕਰਨੀ ਹੈ, ਉਹਨਾਂ ਦਾ ਨਾਲ ਹੀ ਅਸੀਂ ਮੁਲਾਕਾਤ ਕਰਵਾਉਂਦੇ ਹਾਂ।
ਕਿੰਨੇ ਟੋਟਲ ਮੈਂਬਰ ਨੇ?
ਦਸ ਮੈਂਬਰਾਂ ਦੀ ਮੁਲਾਕਾਤ ਹੈ ਜੀ, ਦਸ ਮੈਂਬਰ।
ਪ੍ਰਿਜ਼ਨਰ ਰੂਲਿੰਗ ਕੀ ਕਹਿੰਦੀ ਹੈ ਜੀ?
ਪ੍ਰਿਜ਼ਨਰ ਰੂਲਸ ਇਹੀ ਕਹਿੰਦੇ ਜੀ, ਪੰਜਾਬ ਪ੍ਰਿਜ਼ਨ ਰੂਲਸ ਜਿਹੜੇ ਨੇ ਉਹ ਬੜੇ ਕਲੀਅਰ ਨੇ ਜੀ। ਇਹਦੇ ਉੱਤੇ ਦਸ ਪਰਿਵਾਰਕ ਮੈਂਬਰ ਹੀ ਮੁਲਾਕਾਤ ਕਰ ਸਕਦੇ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਦੋ ਵਕੀਲ ਸਾਹਿਬਾਨ ਜਿਹੜੇ ਉਹਨਾਂ ਦੇ ਕੋਰਟ ਦੇ ਵਿੱਚ ਕੇਸ ਲੜਦੇ ਨੇ ਜੀ।
Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।